ਗੁਰੂ ਨੂੰ ਮੰਨਣ ਦੇ ਨਾਲ ਨਾਲ ਗੁਰੂ ਦੀ ਕੋਈ ਨਹੀਂ ਮੰਨ ਰਿਹਾ। ਜਿਹੜੀ ਅੱਜ ਜੰਗ ਹੈ ਨਾ, ਇਹ ਹੋਰ ਹੈ। ਅੱਜ ਸਾਡੇ ਕੀ ਹੋ ਰਿਹਾ ਪੰਜਾਬ 'ਚ? ਇੱਕ ਦੂਜੇ ਨੂੰ ਖਿੱਚ ਰਹੇ ਨੇ। ਕੋਈ ਪੱਤੇ ਤੇ 600 ਰੁਪਏ ਲਿਖੀ ਜਾਂਦਾ, ਕੋਈ 1200 ਰੁਪਏ ਲਿਖੀ ਜਾਂਦਾ, ਕੋਈ 1400 ਰੁਪਏ ਲਿਖੀ ਜਾਂਦਾ। ਇੱਥੇ ਕੋਈ ਸੈਲੀਬ੍ਰਿਟੀ ਆ ਜਾਵੇ ਤਾਂ ਪੈਰ ਰੱਖਣ ਦੀ ਜਗ੍ਹਾ ਨਹੀਂ ਹੋਣੀ। ਤਾਂ ਗੁਰੂ ਤਾਂ ਬਹੁਤ ਖੁਸ਼ ਹੋਏਗਾ ਕਿ ਮੇਰਾ ਇੱਕ ਜਵਾਕ ਦੁਖੀ ਹੈ ਤੇ ਜਿਹੜਾ ਮੇਰਾ ਸੁਖੀ ਜਵਾਕ ਹੈ ਉਹ ਦੁਖੀ ਨੂੰ ਹੈਲਪ ਕਰ ਰਿਹਾ।
ਕੋਲ ਨਾ ਤੁਹਾਡਾ ਨੰਬਰ ਸੀ, ਐਕਚੁਅਲੀ ਮੈਂ Australia ਤੋਂ ਆਇਆ ਵਾਂ।
Okay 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 okay.
ਤਾਂ ਜਿਵੇਂ ਤੁਸੀਂ, ਹਾਂਜੀ
ਸਪੈਸ਼ਲ ਸੇਵਾ ਲਈ ਭਾਣਜਾ ਮੇਰਾ ਪਿੰਡ ਦਾ ਕੱਦੋਆਂ ਦੋਰਾਹੇ ਕੋਲ।
Okay okay okay.
Ashu, ਉਹਨਾਂ ਦਾ ਤਾਂ ਹੈਗੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹਨਾਂ ਸਪੈਸ਼ਲ ਕਹਿੰਦੇ ਸੇਵਾ ਕਰਕੇ ਆਉਣੀ ਆ।
ਹਾਂ, ਮੈਂ ਨਾ ਜੀ ਜਿਵੇਂ ਮੈਸੇਜ ਕੀਤਾ ਸੀਗਾ ਇਹ 'ਚ ਬਈ ਅਸੀਂ 4000 ਕਰਾ ਸਕਦੇ ਹਾਂ, ਪਰ ਅੱਜ ਅਸੀਂ 13,000 ਦੀ ਸੇਵਾ ਕਰਵਾਈ।
ਓਕੇ।
ਜਿਵੇਂ ਤੁਸੀਂ ਕਹਿੰਦੇ ਵੀ ਚੰਗੇ ਮਾੜੇ ਕਰਮ ਵੱਧਦੇ ਜਾਂਦੇ ਆ, ਤਾਂ ਮੈਂ ਸੋਚਿਆ ਵੀ ਸੇਵਾ ਵੀ ਵੱਧਦੀ ਜਾਣੀ ਆ, ਜਿਵੇਂ 5 ਸਾਲ ਉਹ ਚੀਜ਼ ਡਬਲ ਕਰਤੀ ਅਸੀਂ।
ਉਹ ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਅਤੇ ਮੈਂ ਵੀ ਉੱਧਰ ਹੈਲਥ ਸੈਕਟਰ 'ਚ ਕੰਮ ਕਰਦਾ, ਈਵਨ ਕਿ ਮੇਰੇ ਦਾਦੀ ਜੀ ਦੇ ਭੈਣ ਸੀਗੇ, ਉਹ DMC ਦਾਖਲ ਸੀ, ਮੈਂ ਉੱਥੇ ਵੀ ਦੇਖ ਕੇ ਆਇਆ।
ਜੀ। ਹਾਂ ਹਾਂ ਹਾਂ,
ਪਰ ਹਾਲਾਤ ਕੁਛ ਹੋਸਪਿਟਲਸ ਦੇ ਬਾਹਲੇ ਚੰਗੇ ਨਹੀਂ ਗੇ।
ਵਾਹਿਗੁਰੂ। ਹਾਂ, ਮੈਨੂੰ ਪਤਾ,
ਤੁਸੀਂ ਜੋ ਵੀ ਬੋਲ ਰਹੇ ਹੋ ਉਹ ਸੱਚ ਹੀ ਆ, ਹੈ ਨਾ?
ਉਹ ਬਿਲਕੁਲ ਤਾਂ ਹੀ ਬੋਲ ਰਹੇ ਹਾਂ ਜੀ।
ਹਾਂਜੀ ਹਾਂ, ਪਰ ਇਹ ਚੀਜ਼ ਬਹੁਤ ਵਧੀਆ ਲੱਗਦੀ ਆ, ਹੈ ਨਾ।
ਨਹੀਂ, thank you by, thank
ਹੁਣ ਜਿਵੇਂ ਸ਼ਹੀਦੀ ਦਿਹਾੜੇ ਨੇ, ਅਸੀਂ ਉੱਥੇ ਵੀ ਜਾ ਕੇ ਆਏ ਹਾਂ, ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਏ ਹਾਂ।
you ਜੀ।
ਉਧਰੋਂ ਸਿੱਧਾ ਇੱਧਰ ਨੂੰ ਆਇਆ ਸੀ,
ਪਰ ਮੇਨ ਮੋਟਿਵ ਇਹੀ ਆ ਵੀ ਜਿਹੜਾ ਕੁਛ ਗੁਰੂ ਸਾਹਿਬ ਕਹਿੰਦੇ ਨੇ ਉਹ ਚੀਜ਼ ਅਸੀਂ ਇੱਥੇ ਕਰਕੇ ਦਿਖਾਈਏ।
ਉਹਨੂੰ ਤਾਂ ਫੋਲੋ ਕਰੀਏ ਨਾ।
ਈਵਨ ਕਿ ਜਦੋਂ ਅਸੀਂ ਉੱਥੇ ਬਾਹਰ ਕੰਮ ਕਰਦੇ ਹਾਂ ਤਾਂ ਉੱਥੇ ਅਸੀਂ ਟੈਕਸ ਪੇ ਕਰਦੇ ਹਾਂ 10% ਦੇ ਹਿਸਾਬ ਨਾਲ, ਜੋ ਵੀ ਉਹਨਾਂ ਦੀ ਪਰਸੈਂਟੇਜ ਬਣਦੀ ਆ। ਜਿਵੇਂ ਐਜ਼ ਅ ਦਸਵੰਧ ਦੇ ਤੌਰ 'ਤੇ ਉਹ ਉਸ ਈਵਨ ਸਾਨੂੰ ਲਿਖ ਕੇ ਆਉਂਦੀ ਆ ਉਹ ਚੀਜ਼ ਵੀ ਇੰਨੇ ਪਰਸੈਂਟ ਅਸੀਂ ਮੈਡੀਕਲ ਨੂੰ ਦਿੱਤਾ ਜਾਂ ਐਜੂਕੇਸ਼ਨ ਨੂੰ।
ਹੂੰ ਜੀ।
ਪਰ ਜਿੱਥੇ ਲੋੜ ਆ ਉੱਥੇ ਆਉਣਾ ਚਾਹੀਦਾ। ਇਹ ਜਗ੍ਹਾ ਸਹੀ ਪਲੇਸ ਆ ਵੀ ਜਿੱਥੇ ਆਪਾਂ ਨੂੰ ਆਉਣ ਦੀ ਲੋੜ ਆ, ਹੈ ਨਾ ਜੀ।
ਬਾਈ ਤੁਸੀਂ ਦੇਖੋ, ਟੈਕਸ ਤਾਂ ਇੰਡੀਆ ਵੀ ਲੈਂਦਾ ਸਾਡੇ ਕੋਲ, ਔਰ ਮੈਨੂੰ ਲੱਗਦਾ ਪੂਰੀ ਦੁਨੀਆ ਦਾ ਸਭ ਤੋਂ ਜ਼ਿਆਦਾ ਟੈਕਸ ਇੰਡੀਆ 'ਚ, ਕਿਉਂਕਿ ਪਾਪੂਲੇਸ਼ਨ ਬਹੁਤ ਜ਼ਿਆਦਾ।
ਹਾਂਜੀ, ਇੰਡੀਆ ਜ਼ਰੂਰੀ ਹੈ।
ਤਾਂ ਇੰਨੀ ਜਨਤਾ ਨੂੰ ਸਾਂਭਣ ਤੋਂ ਬਾਅਦ ਵੀ ਹੈਲਥ ਸੈਕਟਰ ਦਾ ਹਾਲ ਜ਼ੀਰੋ ਹੈ, ਵੱਡਾ ਜ਼ੀਰੋ।
ਹਾਂਜੀ ਹਾਂ,
ਬਿਲਕੁਲ ਸਹੀ ਗੱਲ ਆ।
ਇਹਦੇ 'ਚ ਕੋਈ ਕਹਿਣ 'ਚ ਮੈਨੂੰ ਹਾਂ ਰੀਜ਼ਨ ਬੀਇੰਗ ਕਿ ਜਿਵੇਂ ਤੁਸੀਂ ਗੁਰੂ ਦੀ ਗੱਲ ਕੀਤੀ, ਗੁਰੂ ਨੂੰ ਸਾਰੇ ਮੰਨ ਰਹੇ ਨੇ,
ਆਹ ਚੀਜ਼ਾਂ ਦੀ ਲੋੜ ਹੀ ਨਾ ਪਵੇ। ਹਾਂ, ਉਹੀ ਤਾਂ ਗੱਲ ਆ ਨਾ।
ਹਾਂ
ਤੁਸੀਂ ਵੀ ਗੁਰੂ ਦੇ ਹੋ, ਮੈਂ ਵੀ ਗੁਰੂ ਦਾ, ਨਾਮ ਕੋਈ ਵੀ ਦੇ ਦਿਓ ਰੱਬ ਨੂੰ, ਕਿਉਂਕਿ ਹਰ ਪਰਮਾਤਮਾ ਨੇ ਘਰੇ ਦੁਨੀਆ 'ਚ ਰੂਹ ਨੇ ਆਉਣ ਤੋਂ ਬਾਅਦ ਨਾ ਇੱਕ ਰੱਬ ਦੀ ਗੱਲ ਕੀਤੀ ਹੈ,
ਸਹੀ ਗੱਲ,
ਹਾਂਜੀ ਹਾਂ, ਇੱਕ, ਹਾਂਜੀ
ਇੱਕ ਦੀ, ਉਹਦੀ ਆਕਾਰ ਕੋਈ ਨਹੀਂ। ਗੁਰੂ ਨੂੰ ਮੰਨਣ ਦੇ ਨਾਲ ਨਾਲ ਗੁਰੂ ਦੀ ਕੋਈ ਨਹੀਂ ਮੰਨ ਰਿਹਾ,
ਮੰਨਦਾ,
ਸਹੀ ਗੱਲ ਆ, ਜੋ ਕਹਿ ਰਿਹਾ ਨਾ।
ਰੌਲਾ ਤਾਂ ਗੁਰੂ ਦੀ ਮੰਨਣ ਦਾ।
ਹਾਂਜੀ
ਹੁਣ ਜਦੋਂ ਤੁਸੀਂ ਮੰਨਣ ਵੱਲ ਤੁਰ ਪਏ ਕਿ ਹਾਂ ਵੀਰੇ ਉਹਨਾਂ ਸਾਡੇ ਗੁਰੂ ਸਾਹਿਬਾਂ ਨੇ ਇਹ 20 ਤੋਂ 27 ਤੱਕ ਪੂਰਾ ਪਰਿਵਾਰ ਵਾਰਤਾ ਨਾ, ਕਿਹਦੇ ਲਈ ਵਾਰਤਾ?
ਵਾਰਤਾ,
ਸਹੀ ਗੱਲ ਆ, ਪੇੜ ਲਈ ਫਿਰ।
ਆਉਣ ਵਾਲੀ ਪੀੜ੍ਹੀ ਲਈ। ਅੱਜ ਅਸੀਂ ਉਹਨਾਂ ਨੂੰ ਕੀ ਦੇ ਰਹੇ ਹਾਂ?
ਸਹੀ ਗੱਲ,
ਅੱਜ ਅਸੀਂ ਫਿਰ ਅੱਜ ਜਿਹੜੀ ਅੱਜ ਜੰਗ ਹੈ ਨਾ, ਇਹ ਹੋਰ ਹੈ। ਉਸ ਟਾਈਮ ਜੰਗ ਮੁਗਲਾਂ ਨਾਲ ਸੀ ਤਾਂ ਉਦੋਂ ਗੁਰੂ ਸਾਹਿਬ ਨੇ ਜਿੱਤ ਪ੍ਰਾਪਤ ਕੀਤੀ ਹੈ ਨਾ, ਉਹਨਾਂ ਨੇ ਜ਼ੁਲਮਾਂ ਦੇ ਖਿਲਾਫ ਜੰਗ ਲੜੀ, ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ। ਅੱਜ ਜੰਗ ਹੋਰ ਹੈ,
ਹਾਂਜੀ,
ਸਹੀ ਗੱਲ,
ਅੱਜ ਤਲਵਾਰਾਂ ਵਾਲੀ ਜੰਗ ਦੀ ਬਜਾਏ ਵਿਚਾਰਾਂ ਦੀ ਜੰਗ ਹੈ ਕਿ ਵਿਚਾਰ ਕਰੋ ਬਹਿ ਕੇ।
ਨਹੀਂ, ਹਾਂਜੀ ਹਾਂ,
ਅੱਜ ਸਾਡੇ ਕੀ ਹੋ ਰਿਹਾ ਪੰਜਾਬ 'ਚ? ਇੱਕ ਦੂਜੇ ਨੂੰ ਖਿੱਚ ਰਹੇ ਨੇ, ਕੋਈ ਇਕੱਠਾ ਹੋ ਕੇ ਸਵਾਲ ਨਹੀਂ ਪੁੱਛ ਰਿਹਾ ਸਰਕਾਰ ਨੂੰ ਜਾਂ ਸਿਸਟਮ ਨੂੰ ਕਿ ਭਾਈ ਇੱਕ ਦਵਾਈਆਂ ਦੀ MRP ਤੈਅ ਕਰ ਲਓ ਪਤੰਦਰੋ।
ਹਾਂਜੀ, ਨਹੀਂ, ਹਾਂਜੀ
ਇੱਕ ਦਵਾਈ ਦੀ MRP ਨਹੀਂ ਤੈਅ ਹੋ ਰਹੀ, ਕੋਈ ਪੱਤੇ ਤੇ 600 ਰੁਪਏ ਲਿਖੀ ਜਾਂਦਾ, ਕੋਈ 1200 ਰੁਪਏ ਲਿਖੀ ਜਾਂਦਾ, ਕੋਈ 1400 ਰੁਪਏ ਲਿਖੀ ਜਾਂਦਾ ਤੇ ਉਹਦੀ ਕੀਮਤ 100 ਰੁਪਏ।
ਸਹੀ ਗੱਲ ਹੈ।
ਹਾਂਜੀ
ਇਹ ਮੁੱਦਾ ਨਹੀਂ ਸਮਝ ਆ ਰਿਹਾ ਹੁਣ ਤੱਕ ਲੋਕਾਂ ਨੂੰ ਕਿ ਆਹ ਮੁੱਦੇ ਤੇ ਇਕੱਠੇ ਹੋ ਕੇ ਆਵਾਜ਼ ਚੱਕ ਲਓ। ਜੇ ਅਸੀਂ ਚੱਕਦੇ ਹਾਂ ਸਾਨੂੰ ਧਮਕੀਆਂ, ਸਾਨੂੰ ਆਪਣੇ ਹੀ ਨਹੀਂ ਛੱਡਦੇ ਬਾਈ।
ਹਾਂਜੀ ਹਾਂਜੀ ਨਹੀਂ, ਇਹ ਚੀਜ਼ ਬਹੁਤ, ਕਿਉਂਕਿ ਜਿਹੜਾ
ਸਾਨੂੰ ਤਾਂ
ਨਹੀਂ, ਅਸੀਂ ਹੁਣ ਦੇਖਿਆ ਨਾ, ਜ਼ੀਰੋ ਲੈਵਲ ਤੇ ਆ ਕੇ ਦੇਖਿਆ।
ਬੰਦਾ ਸੱਚ ਦੀ ਆਵਾਜ਼ ਚੱਕਦਾ ਵਾ। ਹਾਂਜੀ ਹਾਂ।
ਮੈਂ ਉੱਧਰ ਵੀ ਜਾਂਦਾ ਗੁਰਪ੍ਰੀਤ ਵੀਰ ਕੋਲ, 6-7 ਮਹੀਨੇ ਹੋ ਗਏ ਸਾਨੂੰ ਉੱਥੇ ਸੇਵਾ ਕਰਦੇ ਨੂੰ।
ਜੀ ਜੀ ਜੀ, ਉਹ ਤਾਂ ਰੱਬ ਨੇ ਧਰਤੀ ਤੇ, ਉਹ ਤਾਂ ਰੱਬ।
ਤੇ ਹਾਂ, ਬਸ ਨਹੀਂ, ਉਹੀ ਗੱਲ, ਅਸੀਂ ਫੋਲੋ ਕਰਦੇ ਹਾਂ ਤੁਹਾਨੂੰ, ਸੁਣਦੇ ਹਾਂ ਜੀ ਚਲੋ।
ਐਦਾਂ ਦੇ ਬੰਦਿਆਂ ਨੂੰ ਜਦੋਂ ਲੋਕ ਸੁਣਨ ਲੱਗ ਗਏ, ਸਾਥ ਦੇਣ ਲੱਗ ਗਏ। ਹੁਣ ਤੁਸੀਂ ਸੋਚੋ ਇਸ ਜਗ੍ਹਾ ਤੇ ਕਿੰਨਾ ਇਕੱਠ ਹੋਣਾ ਚਾਹੀਦਾ ਤੇ ਕਿੰਨਾ ਹੈਗਾ। ਹੁਣ ਇੱਥੇ ਜੇ ਕੋਈ ਸੈਲੀਬ੍ਰਿਟੀ ਆ ਜਾਵੇ,
ਸਹੀ ਗੱਲ, ਉਹ ਦੇਖਿਆ ਅਸੀਂ ਵੀ ਗੱਡੀ 'ਚ ਉਤਰੇ ਜਦ।
ਹਾਂਜੀ ਹਾਂਜੀ।
ਇੱਥੇ ਕੋਈ ਸੈਲੀਬ੍ਰਿਟੀ ਆ ਜਾਵੇ ਤਾਂ
ਹਾਂ,
ਤਾਂ ਲੈਣੇ।
ਪੈਰ ਰੱਖਣ ਦੀ ਜਗ੍ਹਾ ਨਹੀਂ ਹੋਣੀ।
ਹਾਂਜੀ।
ਸਹੀ ਗੱਲ,
ਇੱਥੇ ਲੋਕਾਂ ਨੂੰ ਮੈਂ ਕਹਿ ਨਾ ਇੱਥੇ ਫਲਾਣਾ ਸੈਲੀਬ੍ਰਿਟੀ ਆ ਰਿਹਾ, 20,000 ਰੁਪਏ ਟਿਕਟ ਆ, ਉਹਨੇ ਕਹਿਣਾ 25 ਲੈ ਲੈ।
ਸਹੀ ਗੱਲ ਹੈ ਜੀ।
ਹੁਣ ਉਹੀ ਹੈ ਕਿ ਯਾਰ ਫਿਰ ਠੀਕ ਹੈ।
ਸਾਨੂੰ ਆਹ ਕਾਰਨਰ ਤੇ ਵੀ ਆ ਕੇ ਪੁੱਛਣਾ ਪਿਆ ਵੀ ਅਨਮੋਲ ਵੀਰਾ ਕਿੱਥੇ ਬਹਿੰਦਾ।
ਹਾਂ, ਤੁਸੀਂ ਆਪ ਹਿਸਾਬ ਲਾ ਲਓ ਕਿ ਅਸੀਂ ਇੰਨੇ, ਹੁਣ ਦੇਖੋ ਉਹ ਬਾਪੂ ਬੈਠਾ ਵਿਚਾਰਾ, ਦੇਖੋ ਤਿੰਨ ਮੁੰਡੇ ਹੋਣ ਦੇ ਬਾਵਜੂਦ ਵੀ ਬਾਪੂ ਇੱਥੇ, ਉਹ ਘੋੜਾ ਰੇੜਾ ਖੜਾ ਉਹਦਾ, ਉਹ ਦੇਖੋ ਉਹ ਘੋੜਾ ਖੜਾ ਨਾ, ਉਹ ਘੋੜੇ ਰੇੜੇ ਤੇ ਆਇਆ ਹੋਇਆ।
ਇਸ ਤੋਂ ਵੱਡੀ ਕੀ ਤਰਾਸਦੀ ਹੋਊਗੀ। ਹਾਂ ਹਾਂ, ਹਾਂਜੀ ਹਾਂਜੀ,
ਹੁਣ ਇਹਨਾਂ ਦੇ ਹੰਝੂ ਸਾਨੂੰ ਨਜ਼ਰ ਆਉਂਦੇ ਨੇ, ਤੇ ਲੋਕਾਂ ਨੂੰ ਵੀ ਬੇਨਤੀ ਹੈ ਕਿ ਭਾਈ ਮੇਰੇ ਕੋਈ ਰਿਸ਼ਤੇਦਾਰ ਥੋੜੀ ਨੇ, ਉਹ ਵੀ ਗੁਰੂ ਦੇ ਸਿੰਘ ਨੇ, ਅਸੀਂ ਵੀ ਗੁਰੂ ਦੇ ਸਿੰਘ ਆ।
ਬਿਲਕੁਲ ਉਹੀ ਗੱਲ, ਸਹੀ ਗੱਲ ਆ ਜੀ, ਉਹ ਬਿਲਕੁਲ ਬਿਲਕੁਲ
ਤਾਂ ਜੇ ਗੁਰੂ ਦੇ ਅਸੀਂ ਦੋਨੋਂ ਹੀ ਬੱਚੇ ਆ ਤਾਂ ਗੁਰੂ ਤਾਂ ਬਹੁਤ ਖੁਸ਼ ਹੋਏਗਾ ਕਿ ਮੇਰਾ ਇੱਕ ਜਵਾਕ ਦੁਖੀ ਹੈ ਤੇ ਜਿਹੜਾ ਮੇਰਾ ਸੁਖੀ ਜਵਾਕ ਹੈ ਉਹ ਦੁਖੀ ਨੂੰ ਹੈਲਪ ਕਰ ਰਿਹਾ। ਇਸ ਤੋਂ ਵੱਡਾ ਵਧੀਆ ਤਰੀਕਾ ਕੀ ਰੱਬ ਨੂੰ ਖੁਸ਼ ਕਰਨ ਦਾ?
ਸਹੀ।
ਇਹ ਸਭ ਤੋਂ ਵਧੀਆ ਤਰੀਕਾ।
ਕੀ ਗੱਲ ਆ ਨਾ ਵੀਰੇ, ਲੋਕਾਂ ਕੋਲ ਦਿਲ ਦੀ ਅਮੀਰੀ ਨਹੀਂ ਨਾ, ਪੈਸੇ ਦੀ ਅਮੀਰੀ, ਜੇਬ ਦੀ ਅਮੀਰੀ ਤਾਂ ਹੈਗੀ ਆ ਨਾ।
ਇਹ ਤਾਂ ਗੱਲਾਂ ਬਹੁਤ ਨੇ, ਚਲੋ ਮਹਾਰਾਜ ਅੱਗੇ ਅਸੀਂ ਇਹੀ ਅਰਦਾਸ ਕਰਾਂਗੇ, ਲੱਗੇ ਰਹੋ।
ਉਹੀ ਤਾਂ ਹੈ, ਉਹੀ ਤਾਂ ਹੈ।
Thank you, thank you ਸਰਕਾਰ, thank
ਹਾਂ, ਇੱਕ
Thank you ਵੀਰੇ, thank
you, thank
ਵੀਰੇ।
you.
you.